ਧਾਰਮਿਕ ਅਦਾਰਿਆਂ ਵਿੱਚ ਵੀ ਇੱਕ ਦੂਜੇ ਦੀ ਰੋਟੀ ਰੋਜ਼ੀ ਖੋਹਣ ਦਾ ਬੜਾ ਲੋਕ ਕਰਦੇ ਨੇ ਵੀ ਅਸੀਂ ਫਲਾਣੇ ਦੀ ਰੋਟੀ ਰੋਜ਼ੀ ਖੋਹ ਲਈਏ। ਕਈ ਵਾਰੀ ਉਹਨਾਂ ਨੂੰ ਮਹਾਰਾਜ ਹੋਰ ਵੀ ਜ਼ਿਆਦਾ ਬਿਹਤਰ ਰੋਟੀ ਦੇ ਦਿੰਦਾ। ਜਿਨ੍ਹਾਂ ਦੀ ਅਸੀਂ ਸੁੱਕੀ ਖੋਹਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਮਹਾਰਾਜ ਸਾਡੇ ਭਾਗਾਂ ਦੀ ਵੀ ਉਹਨਾਂ ਨੂੰ ਦੇ ਦਿੰਦਾ ਤੇ ਉਹਨਾਂ ਨੂੰ ਸਗੋਂ ਚੋਪੜੀ ਮਿਲਦੀ। ਤੇ ਖੋਹਣ ਵਾਲਿਆਂ ਦਾ ਕੁਛ ਨਹੀਂ ਬਣਦਾ ਹੁੰਦਾ, ਨਾ ਉਹਨਾਂ ਨੂੰ ਸਨਮਾਨ ਮਿਲਦਾ, ਨਾ ਉਹਨਾਂ ਨੂੰ ਇੱਜ਼ਤ ਪਤ ਅਬਰੂ ਮਿਲਦੀ ਹੈ, ਨਾ ਉਹਨਾਂ ਨੂੰ ਕੋਈ ਦਮੜਾ ਮਿਲਦਾ। ਜਿਹਨੂੰ ਨਿਰੰਕਾਰ ਦੇ ਰਿਹਾ ਨਾ ਭਾਈ, ਜੇ ਅਸੀਂ ਉਹਦੇ ਕੋਲੋਂ ਖੋਹਣ ਦੀ ਕੋਸ਼ਿਸ਼ ਕਰਾਂਗੇ ਤੇ ਅਸੀਂ ਨਿਰੰਕਾਰ ਦੇ ਸ਼ਰੀਕ ਹਾਂ। ਨਿਰੰਕਾਰ ਜਾਣਦਾ ਕਿ ਮੈਂ ਮੈਂ ਦੇ ਰਿਹਾ, ਤੈਨੂੰ ਕੀ ਫਿਕਰ ਹੈ ਭਲਾ, ਜਦੋਂ ਮੈਂ ਖੁਦ ਦੇ ਰਿਹਾ ਤੇ ਤੈਨੂੰ ਕੀ, ਤੈਨੂੰ ਤੇਰੇ ਭਾਗਾਂ ਦਾ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਗੱਲ ਆ ਵਾ। ਜੀਸਸ ਦੀ ਕਥਾ ਵਿੱਚ ਇੱਕ ਸਾਖੀ ਆਉਂਦੀ, ਬੜੀ ਰਹੱਸਮਈ ਹੈ। ਇਹ ਸਾਖੀ ਹੈ ਇਟਲੀ ਦੀ। ਇਟਲੀ ਵਿੱਚ ਅੱਜ ਵੀ ਅੰਗੂਰ ਤੇ ਅੰਗੂਰਾਂ ਤੋਂ ਬਣੀ ਹੋਈ ਜ਼ਹਿਰ ਬੜੀ ਮਸ਼ਹੂਰ ਹੈ। ਮੈਂ ਉੱਥੇ ਕਈ ਵਾਰੀ ਗਿਆ, ਜਿਹਨੂੰ ਸ਼ਰਾਬ ਕਹਿ ਦਿੰਦੇ ਨੇ। ਉੱਥੇ ਅੰਗੂਰਾਂ ਦੀ ਖੇਤੀ ਹੁੰਦੀ ਆ, ਆਪਾਂ ਸਾਰੇ ਜਾਣਦੇ ਹਾਂ, ਆਸ-ਪਾਸ ਯੂਰਪ ਵਿੱਚ ਕਈ ਥਾਵਾਂ ਤੇ ਹੁੰਦੀ। ਤੇ ਕੋਈ ਬਾਦਸ਼ਾਹ ਸੀ, ਜ਼ਿਮੀਂਦਾਰ ਸੀ ਬਾਦਸ਼ਾਹ, ਉਹਨੇ ਅੰਗੂਰਾਂ ਦੇ ਖੇਤ ਉਗਾਏ ਹੋਏ ਸੀ। ਸੱਦਾ ਦਿੱਤਾ, ਭਾਈ ਮਜ਼ਦੂਰ ਆਉਣ, ਜਾਣ ਕੇ ਅੰਗੂਰ ਪੁੱਟਣ, ਕੱਟਣ। ਅੱਜ ਕੱਲ੍ਹ ਤੇ ਕੈਂਚੀਆਂ ਜਿਹੀਆਂ ਰੱਖੀਆਂ ਹੁੰਦੀਆਂ ਨੇ, ਉਹ ਕੈਂਚੀਆਂ ਦੇ ਨਾਲ ਅੰਗੂਰ ਕੱਟੀ ਜਾਂਦੇ ਨੇ, ਉਹਨੂੰ ਥੈਲਿਆਂ 'ਚ ਪਾ ਪਾ ਕੇ ਫਿਰ ਸੰਭਾਲੀ ਜਾਂਦੇ ਨੇ, ਸੁਕਾ ਕੇ ਮੇਵੇ ਬਣ ਜਾਂਦੇ ਨੇ ਤੇ ਰਸ ਵੀ ਕੱਢਿਆ ਜਾਂਦਾ, ਕਈ ਤਰ੍ਹਾਂ ਦੀ ਉਹਦੀ ਫਿਰ ਵਰਤੋਂ ਹੁੰਦੀ। ਤੇ ਕਈ ਆਏ ਸਵੇਰੇ ਤੜਕੇ ਅੱਠ ਵਜੇ ਜਦੋਂ ਦਿਹਾੜੀ ਲੱਗਣੀ, ਕਈ ਬਾਰਾਂ ਵਜੇ ਆਏ, ਕਈ ਤਿੰਨ ਵਜੇ ਆਏ ਤੇ ਕਈ ਜਾ ਕੇ ਛੇ ਵਜੇ ਆਏ। ਤੇ ਬਾਦਸ਼ਾਹ ਨੇ, ਮਾਲਕ ਨੇ ਸਾਰਿਆਂ ਨੂੰ ਬਰੋਬਰ ਦਿਹਾੜੀ ਦਿੱਤੀ। ਜਿਹੜੇ ਅੱਠ ਵਜੇ ਆਏ, ਬਾਰਾਂ ਵਜੇ ਆਏ, ਤਿੰਨ ਵਜੇ ਆਏ ਤੇ ਛੇ ਵਜੇ ਆਏ। ਜਿਹੜੇ ਤਿੰਨ ਵਜੇ ਆਏ ਸੀ ਉਹਨਾਂ ਨੂੰ ਹਸਰਤ ਈਰਖਾ ਸੀ ਉਹਨਾਂ ਦੇ ਨਾਲ ਜਿਹੜੇ ਨੌ ਵਜੇ ਆਏ ਸੀ ਵੀ ਅਸੀਂ ਵੱਧ ਕੰਮ ਕੀਤਾ ਤੇ ਇਹਨਾਂ ਨੂੰ ਬਰੋਬਰ ਕਿਉਂ। ਤੇ ਨੌ ਵਜੇ ਵਾਲੇ ਜਿਹੜੇ ਸੀਗੇ ਛੇ ਵਜੇ ਵਾਲਿਆਂ ਤੋਂ ਲੁਕਦੇ ਛੁਪਦੇ ਫਿਰਦੇ ਸੀ, ਪਰ ਬਾਰਾਂ ਵਜੇ ਵਾਲਿਆਂ ਨਾਲ ਈਰਖਾ ਕਰਦੇ ਵੀ ਸਾਡੀ ਇਹਨਾਂ ਤੋਂ ਮੁੱਛ ਵੱਡੀ ਆ। ਤੇ ਜਿਹੜੇ ਬਾਰਾਂ ਵਜੇ ਵਾਲੇ ਸੀ ਉਹ ਛੇ ਵਜੇ ਵਾਲੇ ਤੇ ਨੌ ਵਜੇ ਵਾਲੇ ਦੋਵਾਂ ਤੋਂ ਮੂੰਹ ਲੁਕਾਉਂਦੇ ਸੀਗੇ ਵੀ ਕਿਤੇ ਇਹ ਸਾਡੇ ਬਾਰੇ ਬਾਦਸ਼ਾਹ ਨੂੰ ਨਾ ਜਾ ਕੇ ਕਹਿ ਦੇਣ, ਮਾਲਕ ਨੂੰ ਨਾ ਜਾ ਕੇ ਕਹਿ ਦੇਣ ਵੀ ਇਹ ਬਾਰਾਂ ਵਜੇ ਆਏ। ਪਰ ਜਿਹੜੇ ਤਿੰਨ ਵਜੇ ਆਏ ਸੀ ਨਾ, ਉਹਨਾਂ ਤੇ ਰੋਅਬ ਮਾਰਦੇ ਸੀ ਉਹ। ਬੰਦੇ ਦਾ ਸੁਭਾਅ ਨਾ, ਤਾਂ ਹੀ ਤੇ ਕਹਿੰਦੇ ਬੰਦਾ ਬਾਂਦਰ ਵਰਗਾ ਹੈ ਕਿ ਨਹੀਂ ਰੱਬ ਜਾਣਦਾ, ਵੀ ਵੱਡੇ ਤੋਂ ਡਰਦਾ ਤੇ ਛੋਟੇ ਨੂੰ ਡਰਾਉਂਦਾ ਹੈ। ਤੇ ਜਿਹੜੇ ਛੇ ਵਜੇ ਆਏ ਸੀ ਫਿਰ ਉਹਨਾਂ ਬਾਰੇ ਆਪੇ ਹਿਸਾਬ ਲਾ ਲਓ। ਮਾਲਕ ਨੇ ਕਿਹਾ ਵੀ ਛੇ ਵਜੇ ਵਾਲੇ, ਨੌ ਵਜੇ ਵਾਲੇ, ਬਾਰਾਂ ਵਜੇ ਵਾਲੇ ਨੂੰ ਕਿ ਤੁਸੀਂ ਤਿੰਨੇ ਕਿਉਂ ਈਰਖਾ ਕਰਦੇ ਹੋ ਛੁੱਟੀ ਵੇਲੇ ਆਉਣ ਵਾਲਿਆਂ ਨਾਲ? ਗੱਲ ਇਹ ਆ ਵੀ ਤੁਹਾਨੂੰ ਹੱਕ ਮਿਲਿਆ ਕਿ ਨਹੀਂ ਮਿਲਿਆ, ਤੁਹਾਨੂੰ ਤਾਂ ਤੁਹਾਡਾ ਹੱਕ ਮਿਲ ਗਿਆ, ਗੱਲ ਖਤਮ, ਅੱਗੇ ਹੁਣ ਮੇਰੀ ਮਰਜ਼ੀ ਹੈ। ਕਈਆਂ ਦੇ ਮਹਾਰਾਜ ਔਗਣ ਨਹੀਂ ਵੇਂਹਦਾ ਹੁੰਦਾ ਤੇ ਗੁਣ ਵੀ ਨਹੀਂ ਵੇਂਹਦਾ ਹੁੰਦਾ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨ ਕਾ ਬਾਹਰ ਕੱਛ ਨਾ ਵਿਚਾਰੇ। ਤੇ ਈਰਖਾ ਕਰਨ ਵਾਲਿਆਂ ਦਾ ਕਦੀ ਕੁਛ ਨਹੀਂ ਬਣਦਾ ਹੁੰਦਾ, ਇਹ ਸੱਚ ਆ। ਮਹਾਰਾਜ ਨੇ ਆਖਿਆ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ। ਜਿਹਦੇ ਅੰਦਰ ਪਰਾਈ ਤਾਤ ਉਹਦਾ ਕਦੀ ਭਲਾ ਨਹੀਂ ਹੋ ਸਕਦਾ, ਉਹਦੀ ਕਦੇ ਪੂਰੀ ਨਹੀਂ ਪੈਣੀ। ਵਕਤ ਟੈਂਪਰੇਰੀ, ਉਹ ਗੱਲਬਾਤ।